ਕੋਈ ਕਿਸੇ ਨੂੰ ਡਿਸਟਰਬ ਨਹੀਂ ਕਰਦਾ, ਕੋਈ ਕਿਸੇ ਨੂੰ ਰਾਹ 'ਚ ਰੋਕਦਾ ਨਹੀਂ, ਹਨਾ। ਅੱਡ ਜਿਹਾ ਕੰਮ ਚੱਲੀ ਜਾਂਦਾ ਇਹਨਾਂ ਦਾ। ਤੇ ਆਪਾਂ ਜਾਣਾ ਕਿੱਥੇ ਹੁਣ ਤੁਹਾਨੂੰ ਦੱਸ ਦਿੰਨੇ ਆ ਵੀ ਹਜੇ ਵੀ ਤੁਸੀਂ ਨਿਗਾਹ ਮਾਰ ਕੇ ਦੇਖ ਲਓ ਵੀ ਉੱਥੇ ਜਾਣਾ, ਇੰਨੀ ਦੂਰ, ਇੰਨੀ ਉੱਚੀ ਜਗ੍ਹਾ ਤੇ ਜਾਣਾ। ਆ ਜਾਓ ਫਿਰ ਚੱਲੀਏ ਆਪਾਂ। ਲੈ ਬਈ ਰੋਡ ਦੇਖ ਕੇ ਕ੍ਰੋਸ ਕਰਿਓ, ਪਰ ਇੱਥੇ ਕੰਸਟਰਕਸ਼ਨ ਦਾ ਕੰਮ ਹੈ, ਪਰ ਵੈਸੇ ਕੋਈ ਦਿੱਕਤ ਨਹੀਂ ਗੀ ਐਡੀ, ਤੁਰੇ ਚੱਲਦੇ ਹਾਂ ਆਪਾਂ। ਤੇ ਜੇ ਤੁਹਾਨੂੰ ਮੈਂ ਉੱਤੇ ਜਾ ਕੇ ਦਿਖਾਊਂਗਾ ਨਾ, ਤਾਂ ਸਮੁੰਦਰ ਦਾ ਵਿਊ ਵੀ ਤੁਹਾਨੂੰ ਸਾਰਾ ਦਿਸੂਗਾ ਤੇ auckland ਸਿਟੀ ਦਾ ਵੀ ਵਿਊ ਸਾਰਾ ਦਿਸੂਗਾ। ਮੇਨ ਜਗ੍ਹਾ ਮੈਂ ਮੂਹਰੇ ਤੁਰ ਕੇ ਤਾਂ ਦਿਖਾਈ ਜਾਂਦਾ ਤੁਹਾਨੂੰ ਸਾਰੀਆਂ ਚੀਜ਼ਾਂ, ਵੀ ਤੁਹਾਨੂੰ ਸਾਰੀਆਂ ਚੀਜ਼ਾਂ ਇੱਥੋਂ ਦੀਆਂ ਦਿਸ ਸਕਣ, ਵੀ ਬਹੁਤ ਘੈਂਟ ਜਿਹੜੀ ਜਗ੍ਹਾ, ਤੁਹਾਨੂੰ ਹਰੇਕ ਚੀਜ਼ ਪੂਰੀ ਦਿਸ ਸਕੇ, ਕਿੰਨਾ ਵਧੀਆ ਲੱਗਦਾ ਹਨਾ। ਤੇ ਆ ਲਾਈਟਿੰਗ ਵਗੈਰਾ ਮੰਗਾ ਕਈ ਰਾਤ ਨੂੰ ਜਗਦੀ ਵੀ ਇੱਥੇ, ਬਹੁਤ ਘੈਂਟ ਲੱਗਦੀ ਆ। ਲੈ ਵੀ ਹੁਣ ਨਿਕਲਣਗੇ ਵੱਟ ਮੈਨੂੰ ਲੱਗਦਾ, ਹੁਣ ਔਖਾ ਹੋਣਾ ਉੱਤੇ ਚੜ੍ਹਨਾ, ਕਿਉਂਕਿ ਹੁਣ ਆਪਾਂ ਚੜ੍ਹਾਈ ਤੇ ਆ ਗਏ, ਹੁਣ ਪਤਾ ਲੱਗੂ ਵੀ ਕਿਵੇਂ ਜਾਂਦੇ ਤਾਂ ਹੁਣ, ਕਿਉਂਕਿ ਇੰਨਾ ਟਾਈਮ ਹੋ ਗਿਆ ਤੁਰੇ ਹੀ ਜਾਂਦੇ ਆ। ਤੇ ਸਪੀਡ ਵੀ ਇੱਥੇ 20 ਦੀ ਕਰਤੀ, ਲੈ 20 ਦੀ ਸਪੀਡ ਤੇ ਹੋ ਜਾਈਏ, 20 ਦੀ ਸਪੀਡ ਆ ਇਹ। ਇਹ ਆਪਣੀ ਤਾਂ 2 ਦੀ ਸਪੀਡ ਹੋਈ ਪਰ 20 ਦੀ ਨਹੀਂ ਹੋਈ। ਚਲੋ ਤੁਰੇ ਚੱਲਦੇ ਹਾਂ, ਕਿਉਂਕਿ ਪਹੁੰਚਣਾ ਕਿਵੇਂ ਫਿਰ ਆਪਾਂ ਜੇ ਸਪੀਡ ਨਾਲ ਤੁਰੇ ਵੀ ਨਾ। ਲੈ ਵੀ ਪ੍ਰਬੰਧ ਪੂਰਾ ਹੁੰਦਾ ਇੱਕ ਗੱਲ ਆ ਹਨਾ, ਜਿਵੇਂ ਆਹ ਸੂਰਜ ਪਲੇਟਾਂ ਲਾਈਆਂ ਹੋਈਆਂ ਹਰੇਕ ਜਗ੍ਹਾ ਤੇ ਲਾਈਟਿੰਗ ਵਾਸਤੇ, ਜਾਂ ਜਿਵੇਂ ਇੱਥੇ ਕੋਈ ਰਾਤ ਨੂੰ ਆਉਂਦਾ ਹਨਾ, ਜਾਂ ਕੋਈ ਰਾਤ ਨੂੰ ਵੀ ਘੁੰਮਣ ਆਉਂਦੇ ਆ, ਤਾਂ ਐਨ ਹਰੇਕ ਚੀਜ਼ ਦਾ ਯਾਰ ਪੂਰਾ ਪ੍ਰਬੰਧ ਕੀਤਾ ਹੁੰਦਾ ਵੀ ਤੁਸੀਂ ਐਂ ਤਾਂ ਕਹਿ ਹੀ ਨਹੀਂ ਸਕਦੇ ਵੀ ਯਾਰ ਆਹ ਚੀਜ਼ ਹੈ ਨਹੀਂ ਹਨਾ, ਸਾਰੀਆਂ ਚੀਜ਼ਾਂ ਪੂਰੀਆਂ ਘੈਂਟ। ਹੋ ਹੋ ਸਾਹ ਚੜ੍ਹ ਗਿਆ ਮਿੱਤਰੋ। ਹੁਣ ਖੈਰ ਚੜ੍ਹਦੇ ਹਾਂ ਆਪਾਂ ਤਾਹਾਂ ਨੂੰ, ਲੱਗ ਜੂ ਪਤਾ ਕੀ ਬਣਦਾ, ਤੁਰੇ ਚੱਲਦੇ ਹਾਂ। ਇੱਕ ਦਿਨ ਮੈਂ ਪਹਿਲਾਂ ਆਇਆ ਸੀ ਇੱਥੇ ਘੁੰਮਣ, ਇਸ ਜਗ੍ਹਾ ਤੇ ਤੁਹਾਨੂੰ ਦਿਖਾਉਣਾ, ਮੇਰੇ ਕੋਲ ਮੈਂ ਇੰਸਟਾ ਤੇ ਵੀਡੀਓ ਵੀ ਪਾਈ ਹੋਈ ਆ, ਚਾਹੇ ਤੁਸੀਂ ਚੈੱਕ ਕਰ ਲਿਓ। ਛੋਟਾ ਜਿਹਾ ਜਵਾਕ ਸੀਗਾ, ਸਾਈਕਲ ਲਿਆਇਆ ਉਹ ਉੱਥੋਂ, ਇੱਥੋਂ ਲਿਆ ਕੇ ਇੱਧਰ, ਇੱਥੋਂ ਲਿਆ ਕੇ ਨਾ ਇੱਧਰ ਲਾਤੀ ਜਿਹੜੀ ਸਾਈਕਲ ਸੀਗੀ, ਛੋਟੇ ਜਿਹੇ ਜਵਾਕ ਨੇ ਇੱਥੋਂ ਲਿਆ ਕੇ ਇੱਧਰ ਲਾਤੀ। ਲੈ ਵੀ ਦਰਖਤ ਦੇਖੀਏ ਆਪਾਂ, ਕਿੰਨੀ ਘੈਂਟ ਜਗ੍ਹਾ ਜੀ ਬਣੀ ਹੋਈ ਹੈ ਨਾ ਇੱਥੇ, ਜਮਾਂ ਹੀ ਨਾਲ ਲੱਗੇ ਪਏ ਆ ਧਰਤੀ ਤੇ ਇੱਥੇ, ਕਿਉਂਕਿ ਥੱਲੇ ਨੀਵੀਂ ਜਗ੍ਹਾ ਸੀਗੀ ਤੇ ਆਹ ਜਮਾਂ ਉੱਤੇ ਆ ਗਈ। ਆਹ ਉੱਪਰਲੇ ਡਾਹਣੇ ਦੇਖੋ ਤੁਸੀਂ, ਜਮਾਂ ਨਾਲ ਲੱਗੇ ਹੋਏ ਇੱਥੇ, ਮਿੱਟੀ ਦੇ ਜਮਾਂ ਨਾਲ ਲੱਗੇ ਹੋਏ ਆ। ਲਓ ਵੀ ਚੱਲੀਏ ਹੁਣ ਤਾਹਾਂ ਨੂੰ, ਤੇ ਰਾਹ ਤੁਸੀਂ ਦੇਖੋ ਵੀ ਕਿੰਨੇ ਐਨ ਘੈਂਟ ਜਿਹੇ ਬਣੇ ਹੋਏ ਆ ਹਨਾ, ਕਿੰਨਾ ਵਧੀਆ ਲੱਗਦਾ ਯਾਰ। ਮੈਨੂੰ ਲੱਗਦਾ ਵੀ ਤੁਸੀਂ ਬਲੌਗ ਵੀ ਪੂਰਾ ਇੰਜੋਏ ਕਰੀ ਜਾਂਦੇ ਹੋਵੋਗੇ, ਮੈਨੂੰ ਲੱਗਦਾ ਹੈ। ਤੇ ਜੇ ਵਧੀਆ ਲੱਗੀ ਜਾਂਦਾ ਤਾਂ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਯਾਰ। ਤੁਸੀਂ ਇੰਨੀ ਕੁ ਨਹੀਂ ਸਪੋਰਟ ਕਰਦੇ, ਤੁਸੀਂ ਕਮੈਂਟ ਕਰਕੇ ਨਹੀਂ ਦੱਸਦੇ ਤੇ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ YouTube ਤੇ ਖਾਸ ਕਰਕੇ। ਇੰਸਟਾ ਤੇ ਵਧੀਆ ਪਿਆਰ ਦੇਈ ਜਾਂਦੇ ਹੋ, ਫੇਸਬੁੱਕ ਤੇ ਵੀ ਵਧੀਆ ਪਿਆਰ ਦੇਈ ਜਾਂਦੇ ਹੋ, ਤੇ YouTube ਤੇ ਥੋੜ੍ਹਾ ਜਿਹਾ ਘੱਟ ਪਿਆਰ ਹਜੇ ਆਉਂਦਾ।
YouTube ਵਾਲੀਆਂ ਵੀਡੀਓ ਦੱਬ ਕੇ ਸ਼ੇਅਰ ਕਰਿਆ ਕਰੋ ਮਿੱਤਰੋ, ਕਿਉਂਕਿ ਫਿਰ ਆਪਾਂ ਦੂਜਿਆਂ ਵਾਂਗੂ ਜਿਹੜੀਆਂ ਇੱਥੇ ਸਾਰੀਆਂ ਚੀਜ਼ਾਂ ਹੋਰ ਵੀ ਦਿਖਾਉਂਦੇ ਆ ਕੇ ਹਨਾ, ਤਾਂ ਆਪਾਂ ਵੀ ਦਿਖਾਇਆ ਕਰਾਂਗੇ। ਕਿਵੇਂ ਆ, ਤਾਂ ਚੜ੍ਹਨਾ ਹੁੰਦਾ ਔਖਾ ਹੁੰਦਾ, ਚੱਲਾਂਗੇ, ਨਹੀਂ ਹਟਦੇ, ਚੱਲਾਂਗੇ, ਐਂ ਚੱਲਾਂਗੇ, ਚੱਲਦੇ ਆ ਬਈ। ਆ ਜਾਓ ਬਈ, ਤੁਰੇ ਚੱਲਦੇ ਆ। ਪੁੱਠਾ ਤੁਰਨਾ ਤਾਂ ਬਹੁਤ ਔਖਾ ਭਰਾਵਾ, ਭੱਜ ਕੇ ਦੇਖੀਏ ਮਾੜਾ ਜਿਹਾ ਨਾ, ਪਰ ਜੇ ਆਪਾਂ ਭੱਜੇ ਕੈਮਰਾਮੈਨ ਜ਼ਿਆਦਾ ਛੋਟੂ ਤੋਂ ਨਹੀਂ ਭੱਜਿਆ ਜਾਣਾ, ਔਖਾ ਹੋ ਜਾਣਾ ਫਿਰ। ਕੈਮਰਾਮੈਨ ਜ਼ਿਆਦਾ ਛੋਟੂ ਕੇ ਸਾਥ ਵਿਚਾਰਾ। ਬਹੁਤ ਬਹੁਤ ਧੰਨਵਾਦ ਤੇਰਾ ਬਈ ਕੈਮਰਾਮੈਨ, ਜਿਹੜਾ ਇੰਨੀ ਹੈਲਪ ਤੂੰ ਵੀ ਕਰੀ ਜਾਂਦਾ। ਹਾਂ, ਬਹੁਤ ਬਹੁਤ thank you ਆ। ਲੈ ਵੀ ਦੇਖਣ ਵਾਲੇ ਵੀਰ ਭਰਾਵੋ, ਕੈਮਰਾਮੈਨ the we thank you ਕਰ ਦਿਓ, ਕਿਉਂਕਿ ਵਿਚਾਰੇ ਨੇ ਬਹੁਤ ਮਿਹਨਤ ਕੀਤੀ ਯਾਰ, ਉਦੋਂ ਦਾ ਲੱਗਿਆ ਹੋਇਆ ਨਾਲ ਹਨਾ, ਵੀ ਫੋਨ ਫੜ ਕੇ ਚਲਾਉਣਾ ਅੱਜ ਕਿਹੜਾ ਸੌਖਾ। कुछ ही मिनटों की दूरी पर हम वहाँ पर पहुँच जाएंगे, कुछ ही मिनटों की दूरी पर हम वहाँ पर पहुँचने वाले हैं। आ जाओ, बने रहिए ब्लॉग में। ਲੈ ਵੀ ਇਧਰੋਂ ਸਿਟੀ ਦਾ ਨਿਗਾਹ ਮਾਰ ਕੇ ਸਿਟੀ ਦੇਖਣ ਲੱਗ ਗਏ। ਹੁਣ ਰਹਿ ਗਿਆ ਥੋੜਾ ਜਿਹਾ ਆਪਾਂ ਨੂੰ ਤਾਂ ਜਾਣ ਵਾਲੀ ਜਗ੍ਹਾ ਹਨਾ, ਜਾਵਾਂਗੇ ਪਰ। ਆ ਜਾਓ, ਆ ਜਾਓ, ਆ ਜਾਓ ਕੈਮਰਾਮੈਨ ਸਾਹਿਬ, ਆ ਜਾਓ। ਕਿਉਂਕਿ ਜੇ ਹੁਣ ਆਹ ਚੀਜ਼ ਮਿਸ ਕਰਤੀ ਨਾ, ਤੇ ਜੇ ਆਹ ਚੀਜ਼ ਮਿਸ ਕਰਤੀ ਫਿਰ ਸਾਰਿਆਂ ਨੂੰ ਐਂ ਹੋਊਗਾ। ਕੈਮਰਾਮੈਨ ਸਿੱਧਾ ਰੱਖੋ ਕੈਮਰਾ ਜੀ, ਕਿਉਂਕਿ ਟੇਢਾ ਹੋ ਜਾਂਦਾ ਫਿਰ, ਟੇਢਾ ਹੋਇਆ ਫਿਰ ਸਾਰਿਆਂ ਨੇ ਨਾ ਵਿਊ ਨਹੀਂ ਵਧੀਆ ਦੇਖਿਆ ਜਾਣਾ। ਲਓ ਵੀ ਹੁਣ ਤਾਂ ਆਪਾਂ ਪਹੁੰਚ ਜਾਣਾ, ਮੈਨੂੰ ਲੱਗਦਾ 5-7 ਮਿੰਟ ਲੱਗਣਗੇ ਮਸਾਂ ਮਸਾਂ, 5 ਕੁ ਮਿੰਟ ਜਾਂ 4 ਕੁ 5 ਕੁ ਮਿੰਟ ਲੱਗਣਗੇ। ਲੈ ਵਾਕਈ ਤੁਰਿਆ ਹੀ ਮਾੜਾ ਜਿਹਾ, ਫੇਰ ਆ ਗੱਲ। ਹੋ ਹੋ, ਇਹ ਬਈ ਬਹੁਤ ਉੱਚੀ ਜਗ੍ਹਾ ਇੱਥੇ ਦੇਖਣ ਨੂੰ ਸ਼ਾਇਦ ਹੋ ਸਕਦਾ, ਕਿਉਂਕਿ ਕੈਮਰੇ ਦੇ ਵਿੱਚ ਆਪਾਂ ਹੌਲੀ ਹੌਲੀ ਨਾਲ ਤੁਰੇ ਆਉਂਦੇ ਆ, ਮੈਨੂੰ ਲੱਗਦਾ ਵੀ ਐਂ ਲੱਗਦਾ ਹੋਊਗਾ ਵੀ ਯਾਰ ਘੱਟ ਜਗ੍ਹਾ ਹੈ, ਵੀ ਉਚਾਈ ਘੱਟ ਹੋਊਗੀ, ਪਰ ਸਾਨੂੰ ਉੱਤੇ ਜਾ ਕੇ ਪਤਾ ਲੱਗਣਾ ਹਜੇ। ਜਿਵੇਂ ਜਿਵੇਂ ਹੁਣ ਤੁਸੀਂ ਵੀਡੀਓ ਦੇ ਵਿੱਚ ਨਾਲ ਬਣੇ ਰਹੋਗੇ, ਜਿਵੇਂ ਜਿਵੇਂ ਉੱਥੇ ਨਾਲ ਜਾਂਦੇ ਨੂੰ ਦੇਖੋਗੇ, ਤਾਂ ਤੁਹਾਨੂੰ ਇੱਧਰਲਾ ਥੱਲੜਾ ਏਰੀਆ ਹੁਣ ਦਿਖਾਊਂਗਾ ਵੀ ਕਿੰਨਾ ਕੁ ਨੀਵਾਂ, ਬਹੁਤ ਜ਼ਿਆਦਾ ਡੂੰਘਾ ਹੈ। ਤੇ ਇਹ ਪਿੱਛੋਂ ਜੇ ਆਪਾਂ ਦੇਖੀਏ, ਇੱਧਰੋਂ ਨਹੀਂ ਤੁਹਾਨੂੰ ਪਤਾ ਲੱਗਣਾ ਜਿਹੜੇ ਪਿੱਛੇ ਤੁਸੀਂ ਵੀਡੀਓ ਦੇਖੀ ਆ, ਪਰ ਹੁਣ ਤੁਹਾਨੂੰ ਅੱਗੇ ਜਾ ਕੇ ਪਤਾ ਲੱਗੂਗਾ ਜ਼ਰੂਰ ਵੀ ਵਾਕਈ ਬਹੁਤ ਉੱਚੀ ਜਗ੍ਹਾ। ਜਵਾਲਾਮੁਖੀ ਤੇ ਹੀ ਆ ਸਾਰਾ ਕੁਝ ਜਿਹੜਾ ਵਸਿਆ ਹੋਇਆ। ਤੇ ਆਪਾਂ ਥੋੜੇ ਟਾਈਮ ਬਾਅਦ ਆਪਾਂ ਨਾਰਥ auckland ਆ, ਇਸ ਨਾਰਥ ਆਈਸਲੈਂਡ ਆ, ਤੇ ਫਿਰ ਆਪਾਂ ਚੱਲਾਂਗੇ ਸਾਊਥ ਆਈਸਲੈਂਡ, ਉੱਥੇ ਵੀ ਘੁੰਮ ਕੇ ਆਉਣਾ ਜਾਵਾਂਗੇ। ਪਰ ਹਜੇ ਥੋੜਾ ਜਿਹਾ ਪਲਾਨਿੰਗ ਚੱਲੀ ਜਾਂਦੀ ਹੈ ਮੇਰੀ। ਬਹੁਤ ਸਾਰੇ ਵੀਰ ਭਰਾ ਕਹਿੰਦੇ ਸੀ ਬਲੌਗ ਛੋਟੇ ਹੁੰਦੇ, ਪਰ ਆਪਾਂ ਛੋਟੇ ਨਹੀਂ, ਹੁਣ ਵੱਡੇ ਹੀ ਪਾਈ ਜਾਣੇ ਆ। ਇੱਧਰ ਤੁਸੀਂ ਦੇਖੋਗੇ ਨਾ ਭਾਈ, ਹੁਣ ਦੇਖੋ ਲੱਗਦਾ ਨਾ ਪਤਾ, ਵੀ ਕਿੰਨੀ ਉੱਚੀ ਜਗ੍ਹਾ ਤੇ ਆਪਾਂ ਆ ਗਏ ਹਾਂ। ਹਜੇ ਤਾਂ ਆਪਾਂ ਪੂਰੀ ਉੱਚੇ ਜਗ੍ਹਾ ਤੇ ਪਹੁੰਚੇ ਨਹੀਂ ਆਪਾਂ ਦੇਖੀਏ ਤਾਂ, ਹਜੇ ਤਾਂ ਆਪਾਂ ਬਹੁਤ ਗਾਹਾਂ ਜਾਣਾ। ਹੋ ਰੋਕ ਰੋਕ ਕੇ ਜਾਣਾ ਪੈਂਦਾ, ਕੀ ਕਰੀਏ। ਪਰ ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਉਣੀਆਂ ਨਾ, ਤਾਂ ਕਰਕੇ ਆਪਾਂ ਤਾਂ ਜਾਣਾ ਹੀ ਜਾਣਾ। ਉਵੇਂ ਵੀ ਜਾਣਾ ਸੀਗਾ, ਇਹ ਜਿਹੀ ਗੱਲ ਨਹੀਂ ਗੀ ਵੀ ਮੈਂ ਵੀਡੀਓ ਦੇ ਵਿੱਚ ਹੀ ਐਂ ਲੱਗਦਾ ਵੀ ਤੁਹਾਨੂੰ ਵੀ ਐਵੇਂ ਮਾਰੀ ਜਾਂਦਾ। ਜਾਣਾ ਜ਼ਰੂਰ ਸੀ, ਪਰ ਮੈਨੂੰ ਐਂ ਸੀ ਵੀ ਸਾਰਿਆਂ ਨੂੰ ਦਿਖਾਈਏ ਆਹ ਚੀਜ਼ ਵੀ, ਕਿਉਂਕਿ ਬਈ ਆਪਾਂ ਆਹ ਚੀਜ਼ ਨਾ ਫਾਈਲ ਦੇ ਵਿੱਚ ਵੀ ਮੈਂਸ਼ਨ ਕਰਦੇ ਹਾਂ, ਤਾਂ ਉਹਦੇ ਵਿੱਚ ਆਪਾਂ ਆਹ ਚੀਜ਼ ਦੱਸਦੇ ਹਾਂ ਵੀ ਅਸੀਂ ਆਹ ਆਹ ਚੀਜ਼ਾਂ ਘੁੰਮਣ ਜਾਂਦੇ ਹਾਂ। ਜਿਵੇਂ ਨਿਊਜ਼ੀਲੈਂਡ 'ਚ ਅਲਬਰਟ ਪਾਰਕ ਹੋ ਗਿਆ, ਉਹ ਵੀ ਬਹੁਤ ਵਧੀਆ। One Tree hill, ਇਹ ਵੀ ਬਹੁਤ ਵਧੀਆ। ਅਤੇ ਹਿਲਸ ਹੈਗੀਆਂ ਬਹੁਤ ਜ਼ਿਆਦਾ ਆ। ਲੈ ਵੀ ਮੈਨੂੰ ਲੱਗਦਾ ਡੌਗੀ ਪਹਿਲਾਂ ਆ ਗਿਆ ਆਪਣੇ ਨਾਲੋਂ, ਘੁੰਮ ਕੇ ਉੱਤੇ ਜਾ ਕੇ ਆ ਵੀ ਗਏ ਉੱਤੋਂ ਦੀ ਗੇੜਾ ਕੱਢ ਕੇ, ਪਰ ਆਪਾਂ ਪਿੱਛੇ ਰਹਿ ਗਏ ਕਿਉਂਕਿ ਬਈ ਇਹਨਾਂ ਦੀ ਫਿਟਨੈਸ ਆ, ਆਪਣੀ ਫਿਟਨੈਸ ਹਜੇ ਹੈ ਨਹੀਂ, ਹੈ ਨਾ। ਫਿਟਨੈਸ ਬਹੁਤ ਚਾਹੀਦੀ ਹੈ ਇਸ ਚੀਜ਼ ਵਾਸਤੇ। ਅਤੇ ਕਈ ਹੈਗੇ ਇੱਥੇ ਜਿਵੇਂ ਦੌੜ ਲਾਉਣ ਆਉਂਦੇ ਆ, ਰਨਿੰਗ ਕਰਨ ਆਉਂਦੇ ਆ, ਬਹੁਤ ਭੱਜਦੇ ਆ, ਸ਼ੁਰੂ ਤੋਂ ਲੱਗਦੇ ਆ ਉੱਥੋਂ, ਹੈ ਨਾ, ਅਤੇ ਇੱਥੋਂ ਤੱਕ ਵਾਪਸ ਵੀ ਆਉਂਦੇ ਆ। ਸਟੈਮਨਾ ਬਣਿਆ ਹੋਇਆ ਉਹਨਾਂ ਦਾ ਪੂਰਾ ਐਨ ਤਕੜਾ ਵਧੀਆ, ਅਤੇ ਉਹ ਥੱਲੇ ਤੱਕ ਵੀ ਭੱਜ ਕੇ ਜਾਂਦੇ ਆ। ਪਰ ਹਜੇ ਤਾਂ ਆਪਣਾ ਸਾਹ ਫੁੱਲੀ ਜਾਂਦਾ। ਕੋਈ ਨਹੀਂ ਬਾਈ, ਹਜੇ ਹੌਲੀ ਹੌਲੀ ਓਝੇ ਹੋ ਜਾਂਗੇ, ਇਹੋ ਜਿਹੀ ਗੱਲ ਨਹੀਂ, ਕਿਉਂਕਿ ਇੱਥੋਂ ਦਾ ਵਾਤਾਵਰਨ ਅਤੇ ਹਵਾ ਸਾਫ਼ ਸੁਥਰੀ ਇੰਨੀ ਕਿਤੇ ਨਹੀਂ ਮੰਨ ਲਓ ਮਿਲਦੀ, ਬਹੁਤ ਘੈਂਟ ਜਗ੍ਹਾ ਹੁੰਦੀ ਆ। ਲੈ ਵੀ ਹੁਣ ਜੇ ਆਪਾਂ ਨਿਗਾਹ ਮਾਰੀਏ ਨਾ ਇੱਧਰ, ਤਾਂ ਇੱਧਰ ਐਂ ਲੱਗਦਾ ਇੱਧਰ ਦੀ ਦੋ ਰਾਹ, ਅਤੇ ਪਰਲਾ ਜਿਹੜਾ ਇੱਧਰਲੇ ਬੰਨੇ ਰਾਹ ਆ ਥੱਲੇ ਉਹਨੂੰ ਆ, ਜਿਹੜੇ One Tree Hills ਘੁੰਮਣ ਆਉਣਗੇ ਤੁਹਾਨੂੰ ਦੱਸ ਦਿੰਦੇ ਆ। ਅਤੇ ਜਿਹੜਾ ਆਹ ਰਾਹ ਆ ਤੁਸੀਂ ਦੇਖੀ ਜਾਂਦੇ ਹੋ, ਆਹ ਤਾਹਾਂ ਜਾਣ ਨੂੰ ਇੱਧਰ ਨੂੰ। ਆਪਾਂ ਹੁਣ ਚੱਲਦੇ ਹਾਂ ਤਾਹਾਂ, ਅਤੇ ਇੱਧਰਲੇ ਬੰਨੇ ਦੇਖੀਏ ਬਾਈ, ਐਂ ਲੱਗਦਾ ਵੀ ਪਤਾ ਨਹੀਂ ਯਾਰ ਕੀ ਜਗ੍ਹਾ ਜਿਹੀ ਬਣੀ ਹੁੰਦੀ ਆ, ਬਹੁਤ ਹੀ ਮੰਨ ਲਾ ਵੀ ਡੂੰਘੀ ਜਿਹੀ ਜਗ੍ਹਾ ਬਣੀ ਹੋਈ ਹੈ ਇੱਧਰ, ਦਰਖਤ ਹੋ ਗਏ। ਹਜੇ ਜਿਵੇਂ ਜਿਵੇਂ ਆਪਾਂ ਤਾਹਾਂ ਜਾਈ ਜਾਵਾਂਗੇ, ਨਾਲ ਨਾਲ ਚੜ੍ਹਦੇ ਨੂੰ ਬੰਦੇ ਨੂੰ ਡਰ ਲੱਗਦਾ ਇੱਥੇ ਤਾਂ, ਪਰ ਆਹ ਸੇਫਟੀ ਫਸਟ ਆ ਨਾ, ਤੁਹਾਨੂੰ ਦੱਸਿਆ ਵੀ ਇੱਥੇ ਸੇਫਟੀ ਦਾ ਧਿਆਨ ਬਹੁਤ ਜ਼ਿਆਦਾ ਰੱਖਦੇ ਆ। ਆਹ ਦੇਖੋ ਵੀ ਨਾਲ ਇੱਧਰ ਆਹ ਚੀਜ਼ਾਂ ਲਾਈਆਂ ਹੋਈਆਂ, ਆਹ ਪੱਥਰ ਦੀ ਕੰਧ ਹੋ ਗਈ ਇੱਧਰ, ਨਾਲ ਆਹ ਡਬਲ ਹੋਰ ਡਬਲ ਸੇਫਟੀ ਵਾਲਾ ਕੰਮ ਕੀਤਾ ਹੋਇਆ ਇਹਨਾਂ ਨੇ ਪਹਿਲਾਂ। ਲੱਗਦਾ ਨਾ ਪਤਾ ਤਾਂ ਜਾਂਦੇ ਨੂੰ, ਕਿਉਂਕਿ ਇੱਥੋਂ ਬਾਈ ਸਿਟੀ ਵੀ ਤਾਂ ਦੇਖਣੀ ਆ, ਸਾਰਾ auckland ਵੀ ਦਿੰਦਾ ਇੱਥੇ ਮੇਨ ਮੇਨ, ਕਿਉਂਕਿ ਇਹ ਬਹੁਤ ਉੱਚੀ ਜਗ੍ਹਾ। ਇੱਧਰ ਹੀ ਰਹੋ, ਇੱਧਰ ਹੀ, ਇੱਧਰਲੇ ਬੰਨੇ ਆਹੋ। ਇੱਥੋਂ ਹੁਣ ਆਪਾਂ ਜਿਵੇਂ ਜਿਵੇਂ ਤਾਹਾਂ ਜਾਈ ਜਾਵਾਂਗੇ, ਤੁਹਾਨੂੰ ਪੂਰਾ auckland ਪੂਰਾ ਐਨ ਸਿਰਾ ਦਿਸੂਗਾ, ਸਾਰੀਆਂ ਚੀਜ਼ਾਂ ਪੂਰਾ ਵਧੀਆ ਵੀ ਲੱਗੂਗਾ। ਹੋ ਸਾਹ ਚੜ੍ਹ ਗਿਆ। ਚਲੋ ਚੱਲਦੇ ਆਂ। ਲਓ ਬਈ, ਲੈ ਵੀ ਇੱਥੇ ਮੈਨੂੰ ਲੱਗਦਾ ਕ੍ਰਿਕਟ ਵੀ ਚੱਲੀ ਜਾਂਦਾ, ਪਰ ਕ੍ਰਿਕਟ ਨਹੀਂ, ਕੁਛ ਹੋਰ ਆ। ਤੇ ਆ ਰਿਹਾ ਕੱਚਾ ਰਾਹ, ਇੱਧਰ ਦੀ ਜਿਹੜਾ ਆਹ ਕੱਚਾ ਰਾਹ ਵੀ ਨਿਕਲਦਾ, ਪਰ ਆਪਾਂ ਇੱਧਰ ਦੀ ਨਹੀਂ ਆਏ, ਆਪਾਂ ਪੱਕੇ ਰਾਹ ਦਾ ਉੱਤੋਂ ਦੀ ਆਏ ਆ। ਕੈਮਰਾਮੈਨ ਸਾਹਿਬ, ਮਾੜਾ ਜਿਹਾ ਕੱਚਾ ਰਾਹ ਜ਼ਰੂਰ ਦਿਖਾ ਦਿਓ, ਪਰ ਕਿਉਂਕਿ ਮੀਂਹ ਸੀਗਾ ਤੇ ਮੀਂਹ ਦੇ ਵਿੱਚ ਦੀ ਫਿਰ ਆਪਾਂ ਇੱਧਰ ਦੀ ਆ ਨਹੀਂ ਸਕਦੇ, ਤਿਲਕ ਜਾਣਾ ਸੀ। ਲਓ ਬਈ, ਹੁਣ ਆਪਾਂ ਨਜ਼ਾਰਾ ਦੇਖੀਏ ਸਿਟੀ ਦਾ। ਲੱਗਦਾ ਨਾ ਘੈਂਟ ਕੰਮ। ਕੈਮਰਾਮੈਨ ਦੀ ਬੱਸ ਹੋ ਗਈ ਜਮਾਂ ਮੈਨੂੰ ਲੱਗਦਾ। ਬਹੁਤ ਔਖਾ ਤੁਰਨਾ ਕਿਉਂਕਿ ਉੱਚੀ ਜਗ੍ਹਾ ਕਾਫੀ ਆ। ਤੇ ਇੱਧਰਲੇ ਬੰਨੇ ਹੋ ਰਿਹਾ ਸਕਾਈ ਟਾਵਰ, ਇੱਧਰ ਫੇਰ ਆਇਆ ਸਮੁੰਦਰ। ਇੱਕ ਇੱਥੇ ਸਮੁੰਦਰ ਦਾ ਪਾਣੀ ਇਹੋ ਜਿਹਾ ਵੀ ਦੋ ਰੰਗ ਦਾ, ਉਹ ਵੀ ਤੁਹਾਨੂੰ ਦਿਖਾਵਾਂਗੇ, ਪਰ ਉਹ ਇਸ ਵਲੌਗ ਦੇ ਵਿੱਚ ਨਹੀਂ ਦਿਖਾ ਸਕਦੇ। ਲਓ ਵੀ ਆਪਾਂ ਹੁਣ ਜਮਾਂ ਪਹੁੰਚ ਗਏ ਸਿਰੇ ਤੇ। ਹੁਣ ਇੱਥੋਂ ਰਹਿ ਗਿਆ ਇੱਥੇ ਪਹੁੰਚਣ ਵਾਲਾ ਜਮਾਂ 1 ਮਿੰਟ ਲੱਗਣਾ ਆਪਾਂ ਨੂੰ ਪਹੁੰਚਣ ਨੂੰ। ਆਜੋ ਫਿਰ, ਹਵਾ ਵੀ ਬਹੁਤ ਚੱਲੀ ਜਾਂਦੀ ਆ, ਪਰ ਮੈਨੂੰ ਲੱਗਦਾ ਵੀ ਹਵਾ ਸ਼ਾਇਦ ਮਾਈਕ ਦਾ ਕਰਕੇ ਵਧੀਆ ਆਵਾਜ਼ ਆਉਂਦੀ ਹੋਣੀ ਆ ਮੈਨੂੰ ਲੱਗਦਾ। ਤੇ ਜੇ ਮਾਈਕ ਨਾ ਲੱਗੇ ਹੁੰਦੇ ਫਿਰ ਤੁਹਾਨੂੰ ਸਾਰੀਆਂ ਚੀਜ਼ਾਂ ਬੋਲ ਕੇ ਦੱਸ ਨਹੀਂ ਸਕਣੀਆਂ ਸੀਗੀਆਂ, ਤੇ ਫਿਰ ਸਿੱਧੀ ਵੀਡੀਓ ਪਾਉਣ ਦਾ ਫਾਇਦਾ ਨਹੀਂ। ਹਵਾ ਆ ਮਿੱਤਰੋ, One Tree Hill ਜਗ੍ਹਾ ਜਿਹੜੀ, ਇੱਥੇ ਇੱਕ ਪੇੜ ਆ ਉੱਤੇ, ਤਾਂ ਕਰਕੇ ਮੈਨੂੰ ਲੱਗਦਾ ਵੀ ਪ੍ਰੋਪਰ ਨਹੀਂ ਆਪਾਂ ਨੂੰ ਪਤਾ, ਪਰ ਮੈਨੂੰ ਲੱਗਦਾ ਵੀ ਜੇ ਪੇੜ ਆ, ਵਨ ਟਰੀ ਆ ਇੱਥੇ ਹਨਾ ਉੱਤੇ ਜਮਾਂ ਸਿਰੇ ਤੇ, ਤਾਂ ਇਹਦਾ ਕਰਕੇ ਨਾਮ ਰੱਖਿਆ ਹੋਣਾ ਇਹਦਾ One Tree Hill। ਆ ਜਾਓ ਹੁਣ ਤਾਂ ਜਮਾਂ ਆਪਾਂ ਸਿਰੇ ਤੇ ਪਹੁੰਚ ਗਏ ਹਾਂ। ਹੋ ਹੋ ਵਾਹਿਗੁਰੂ। ਸਭ ਤੋਂ ਪਹਿਲਾਂ ਤਾਂ ਇੱਥੇ ਹੁਣ ਤੁਹਾਨੂੰ ਦਿਖਾਉਣਾ ਮੈਂ ਸਿਟੀ ਪੂਰੀ auckland। ਇੱਥੋਂ ਕੈਮਰਾਮੈਨ ਸਾਹਿਬ ਪੂਰਾ ਐਨ ਨਾ ਕਿੰਨੇ ਡਿਗਰੀ ਤੇ, 90 ਡਿਗਰੀ ਤੇ ਤਾਂ ਨਹੀਂ ਬਣਨਾ, ਪਰ ਹਨਾ ਸਾਰਾ ਆਪਾਂ ਦਿਖਾਉਣਾ। ਗਰਾਊਂਡ ਲੈਵਲ ਤੇ ਹੋ ਜਾਈਏ ਹੁਣ ਆਪਾਂ। ਔਰ ਰਿਹਾ ਸਕਾਈ ਟਾਵਰ ਉਹ ਸਾਹਮਣੇ, ਕਿਉਂਕਿ ਜ਼ਿਆਦਾ ਜ਼ੂਮ ਕਰਾਂਗੇ ਨਾ ਫਿਰ ਸਹੀ ਨਹੀਂ ਦਿਸਣਾ। ਤੇ ਇੱਧਰਲੇ ਬੰਨੇ ਸਾਰਾ auckland ਸ਼ਹਿਰ ਆ ਗਿਆ ਸਾਰਾ ਟੋਟਲ। ਇੱਧਰ ਵੀ ਦੇਖੋ ਤੁਸੀਂ auckland ਦੇਖ ਸਕਦੇ ਹੋ, ਆ ਰਿਹਾ ਸਾਰਾ auckland। ਘੈਂਟ ਲੱਗਦਾ ਨਾ।
ਐਨ ਪੂਰਾ ਚਿੱਤ ਲੱਗਦਾ ਇੱਥੇ, ਬਹੁਤ ਵਧੀਆ ਲੱਗਦਾ ਉੱਚੀ ਜਗ੍ਹਾ ਤੇ। ਹਾਂਜੀ, ਜਿਹੜੀ ਆਹ ਜਗ੍ਹਾ ਬਣੀ ਹੋਈ ਹੈ, ਇਹ ਮੋਹਰੀ ਸਮਾਜ ਇੱਥੋਂ ਦਾ, ਉਹਨਾਂ ਦੇ ਪੁਰਾਣੇ ਬੰਦੇ ਦੀ ਕਿਸੇ ਦੀ ਜਗ੍ਹਾ ਬਣੀ ਹੋਈ ਹੈ। ਜਿੰਨਾ ਕੁ ਮੈਂ ਪਤਾ ਕੀਤਾ ਸੀਗਾ, ਸਰ ਜੌਨ ਲੋਗਨ ਕੈਂਬਲ, ਉਹਨਾਂ ਦੀ ਇਹ ਜਗ੍ਹਾ ਤੇ ਉਹਨਾਂ ਦਾ ਉੱਤੇ ਸਟੈਚੂ ਵੀ ਬਣਾਇਆ ਹੋਇਆ ਇੱਥੇ, ਜਿਹੜਾ ਤੁਸੀਂ ਸਾਹਮਣੇ ਦੇਖੀ ਜਾਂਦੇ ਆ, ਆਹ ਉਹਨਾਂ ਦਾ ਸਟੈਚੂ ਬਣਾਇਆ ਹੋਇਆ। ਆ ਜਾਓ, ਤੁਹਾਨੂੰ ਹੁਣ ਥੋੜ੍ਹਾ ਜਿਹਾ ਸਿਟੀ ਦਾ ਨਜ਼ਾਰਾ ਵੀ ਦਿਖਾਉਂਦੇ ਆ ਤੇ ਇਹਦੇ ਚਾਰੇ ਬੰਨੇ ਘੁੰਮ ਕੇ ਵੀ ਦਿਖਾਉਂਦੇ ਆ। ਹਵਾ ਬਹੁਤ ਜ਼ਿਆਦਾ, ਠੰਡ ਬਹੁਤ ਜ਼ਿਆਦਾ ਲੱਗੀ ਜਾਂਦੀ ਆ ਤੇ ਪਰ ਆਪਾਂ ਦਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ। ਆਹ ਚੀਜ਼ਾਂ ਜਿਹੜੀਆਂ ਇੱਥੇ ਬਣਾਈਆਂ ਹੋਈਆਂ, ਇਹਦੇ ਵਿੱਚ ਕੁਛ ਨਾ ਕੁਛ ਜਿਵੇਂ ਪੰਛੀਆਂ ਨੂੰ ਮੈਨੂੰ ਲੱਗਦਾ ਪਾ ਜਾਂਦੇ ਆ, ਕੁਛ ਪਾਇਆ ਹੋਇਆ ਵੀ ਹੈਗਾ। ਤਾਂ ਇੱਥੇ ਜਿਹੜੇ ਉੱਤੇ ਆਉਂਦੇ ਆ ਪੰਛੀ, ਉਹਨਾਂ ਵਾਸਤੇ ਆ। ਹਵਾ ਬਹੁਤ ਜ਼ਿਆਦਾ ਤੇਜ਼ ਚੱਲੀ ਜਾਂਦੀ ਆ, ਠੰਡ ਬਹੁਤ ਜ਼ਿਆਦਾ ਲੱਗੀ ਜਾਂਦੀ ਆ ਤੇ ਹੱਥ ਹੁੱਥ ਜਮਾਂ ਐਨ ਠਰ ਗਏ। ਪਰ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾਉਣਾ ਸੀ ਇਹ ਸਾਰੀ ਚੀਜ਼, ਹੈ ਨਾ। ਇੱਧਰ ਤੁਸੀਂ ਸਾਰਾ ਸਿਟੀ ਦਾ ਨਜ਼ਾਰਾ ਦੇਖ ਸਕਦੇ ਹੋ। ਆਹ auckland ਸ਼ਹਿਰ ਆ ਮਿੱਤਰੋ, ਇੱਥੇ ਸਾਰਾ ਐਨ ਪੂਰਾ ਨਜ਼ਾਰਾ, ਪੂਰਾ ਐਨ ਘੈਂਟ ਵੀ ਲੱਗਦਾ, ਚਿੱਤ ਲੱਗਦਾ ਪੂਰਾ ਐਨ। ਤੇ ਦੋ ਤਿੰਨ ਜਗ੍ਹਾ ਇਹੋ ਜਿਹੀਆਂ ਜਿਵੇਂ ਬਣਾਈਆਂ ਹੋਈਆਂ ਨਾਲ ਨਾਲ ਉੱਤੇ ਵੀ, ਉੱਤੇ ਜਿਵੇਂ ਕੋਈ ਚੀਜ਼ਾਂ ਪਾਉਣੀਆਂ ਵੀ ਹੁੰਦੀਆਂ। ਹਵਾ ਇੰਨੀ ਕੁ ਤੇਜ਼ ਆ ਵੀ ਖਿੱਚਦੀ ਆ, ਤੁਸੀਂ ਦੇਖ ਲਓ ਵੀ ਧੱਕੇ ਮਾਰੀ ਜਾਂਦੀ ਆ। ਆਜੋ ਆਪਾਂ ਚੱਲਦੇ ਹਾਂ ਹੁਣ ਥੱਲੇ, ਕਿਉਂਕਿ ਠੰਡ ਬਹੁਤ ਜ਼ਿਆਦਾ ਆ। ਇੰਜੋਏ ਕਰਦੇ ਆ ਵੀ। ਤੇ ਮਿੱਤਰੋ, ਅੱਜ ਦਾ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਭਰਾ, ਕਿਉਂਕਿ ਮੈਨੂੰ ਲੱਗਦਾ ਵੀ ਅੱਧੇ ਪੌਣੇ ਘੰਟੇ ਦਾ ਬਲੌਗ ਹੋ ਜਾਣਾ ਆਰਾਮ ਨਾਲ, ਅੱਧੇ ਪੌਣੇ ਘੰਟੇ ਦਾ ਆਰਾਮ ਨਾਲ ਬਲੌਗ ਹੋਣਾ, ਪੂਰਾ ਐਨ ਵਧੀਆ ਬਣ ਗਿਆ ਹੋਣਾ। ਵੀ ਮੇਰੇ ਹਿਸਾਬ ਨਾਲ ਮੈਂ ਤੁਹਾਨੂੰ ਜਿਹੜੀ ਮੇਨ ਮੇਨ ਜਗ੍ਹਾ ਸੀ ਇੱਥੇ ਘੁਮਾਤੀ ਆ। ਤੇ ਹੁਣ ਤੁਸੀਂ ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਜਗ੍ਹਾ, ਹੈ ਨਾ। ਤੇ ਆਪਾਂ ਨਵੇਂ ਤੋਂ ਨਵੇਂ ਬਲੌਗ ਵੀ ਆਪਣੇ ਚੈਨਲ 'ਤੇ ਪਾਉਂਦੇ ਰਵਾਂਗੇ। ਤੇ ਆਪਣੇ ਫੇਸਬੁੱਕ ਚੈਨਲ ਨੂੰ Aman Ghuman ਨੂੰ ਵੀ ਤੁਸੀਂ ਫੋਲੋ ਕਰ ਲਿਓ ਤੇ YouTube Aman Ghuman 1313 ਤੇ, Aman Ghuman 1313 ਤੇ ਤੁਸੀਂ ਆਪਣੀ ਵੀਡੀਓ ਦੇਖ ਸਕਦੇ ਆ, ਪੂਰੀ ਵੀਡੀਓ। ਮੈਂ ਇਹਦੇ 'ਚ ਸ਼ਾਰਟ ਇੰਸਟਾਗ੍ਰਾਮ ਤੇ ਆਹ ਪਾਉਣ ਲੱਗਿਆ, ਤਾਂ ਤੁਸੀਂ ਇੱਥੋਂ ਦੀ ਪੂਰੀ ਵੀਡੀਓ ਦਾ ਇੰਜੋਏ ਕਰ ਸਕਦੇ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ ਦਾ। ਤਾਂ ਠੀਕ ਹੈ ਮਿੱਤਰੋ, ਮਿਲਦੇ ਆ ਫਿਰ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ।